ਇਹ ਕੀ ਹੋਇਆ, ਇਹ ਮੇਰਾ ਭਤੀਜਾ ਤੇ ਮੇਰਾ ਦੋਹਤਾ ਗਏ ਲੀੜੇ ਖਰੀਦਣ। ਲੀੜੇ ਲੈਣ ਗਏ ਤੇ ਆ ਕੇ ਬਲਵਿੰਦਰ ਦੀ ਦੁਕਾਨ ਤੇ ਖਲੋ ਗਏ ਤੇ ਉਹਨਾਂ ਲਿਆ ਕੇ ਵਿੱਚ ਮੋਟਰਸਾਈਕਲ ਮਾਰਿਆ। ਮੋਟਰਸਾਈਕਲ ਮਾਰਿਆ ਤੇ ਇਹਨਾਂ ਸਾਨੂੰ ਫੋਨ ਕੀਤਾ ਵੀ ਸਾਡੇ ਗਲ ਪੈਂਦੇ ਨੇ ਤੇ ਇਹ ਉਰਾ ਆਇਆ ਜੀ। ਹੈਂ, ਅਸੀਂ ਗਈਆਂ, ਮੇਰੀ ਨਨਾਣ ਗਈ, ਮੇਰੀ ਭਰਜਾਈ ਗਈ, ਮੈਂ ਗਈ, ਮੇਰੀ ਕੁੜੀ ਗਈ, ਮੇਰਾ ਮੁੰਡਾ ਗਿਆ, ਚਾਰੇ ਜਣੇ ਗਏ। ਤੇ ਇਹਨਾਂ ਸਾਡੇ ਇੱਟਾਂ ਦੀ ਛੂਟ ਕਰਤੀ, ਲੜਾਈ ਕਰਤੀ। ਇਹ ਅੱਗੋਂ ਖੜੇ ਸੀ ਮੌਕਾ ਬਣਾ ਕੇ।
ਮਾਤਾ ਜੀ, ਕਾਰਨ ਕੀ ਬਣੇ ਨੇ ਲੜਾਈ?
ਕਾਰਨ ਬੱਚੇ ਗਏ ਨੇ ਇਹਨਾਂ ਦੇ ਵਿੱਚ ਮੋਟਰਸਾਈਕਲ।
ਕੋਈ ਪੁਰਾਣੀ ਰੰਜਿਸ਼ ਸੀ?
ਨਾ, ਕੁਛ ਨਹੀਂ, ਪੁਰਾਣੀ ਦਾ ਨਹੀਂ ਸੀ, ਉਹ ਨਹੀਂ ਸਾਨੂੰ ਪਤਾ ਵੀ ਕੀ ਇਹਨਾਂ ਖੌਰ ਕੱਢੀ ਸਾਡੇ ਨਾਲ, ਇਹ ਨਹੀਂ ਸਾਨੂੰ ਇਸ ਗੱਲ ਦਾ ਪਤਾ।
ਝਗੜਾ ਵੀ ਹੋਇਆ ਸੀ ਪਹਿਲਾਂ?
ਪਹਿਲਾਂ ਕੋਈ ਝਗੜਾ ਨਹੀਂ ਹੋਇਆ ਸੀ।
ਅੱਛਾ, ਇਹਨਾਂ ਨੇ ਘੇਰ ਕੇ ਕੁੱਟਮਾਰ ਕੀਤੀ?
ਹਾਂ, ਇਹਨਾਂ ਘੇਰ ਕੇ ਕੁੱਟਮਾਰ ਕੀਤੀ ਤੇ ਅਸੀਂ ਆਖਿਆ ਵੀ ਚੱਲ ਰਾਜੀਨਾਮਾ ਇਹਨਾਂ ਬੱਚਿਆਂ ਦਾ ਕਰਾਉਣ ਵੀ ਅਸੀਂ ਘਰੇ ਬਹਿ ਕੇ ਸਮਝਾ ਲਾਂਗੇ ਜੇ ਇਹਨਾਂ 'ਚ ਗਲਤੀ ਹੋਈ ਤਾਂ। ਇਹਨਾਂ ਸਾਡੇ ਘਰੇ ਨਹੀਂ ਗੱਲ ਪਹੁੰਚਾਈ ਵੀ ਆਹ ਗਲਤੀ ਤੇ ਇਸ ਗਲਤੀ ਤੋਂ ਅਸੀਂ ਰੋਕਣੇ।
ਕੀ ਗਲਤੀ ਸੀਗੀ ਮਾਤਾ ਜੀ?
ਪਤਾ ਨਹੀਂ, ਗਲਤੀ ਦਾ ਸਾਨੂੰ ਵੀ ਨਹੀਂ ਪਤਾ। ਸਾਨੂੰ ਤਾਂ ਘਰੇ ਬੈਠੇ ਨੇ ਫੋਨ ਕੀਤਾ ਮੁੰਡਿਆਂ ਨੇ ਵੀ ਸਾਡੇ ਨਾਲ ਲੜਦੇ ਨੇ, ਸਾਡੇ ਨਾਲ ਘੋਲਦੇ ਨੇ ਪਏ ਤੇ ਆ ਜਾਓ। ਅਸੀਂ ਗਈਆਂ ਚਾਰ ਪੰਜ।
ਛਡਾਉਣ ਗਏ ਸੀਗੇ ਜਿਹੜੇ?
ਅਸੀਂ ਛਡਾਉਣ ਗਏ ਸਾਂ। ਅਸੀਂ ਆ ਚੱਲ ਸਾਡੇ ਬੱਚਾ ਚਾਹੇ ਅਸੀਂ ਆਪ ਕੁੱਟ ਮਾਰ ਕੇ ਇਹਨਾਂ ਨੂੰ ਲੈ ਆਵਾਂਗੇ ਘਰੇ। ਤੇ ਉਹ ਅੱਗੋਂ ਸਾਡੇ ਮੇਰੇ ਮੁੰਡੇ ਨੂੰ ਕੁੱਟਣ ਮਾਰਨ ਲੱਗ ਪਏ, ਵੱਡੇ ਨੂੰ, ਵਿਜੇ ਨੂੰ, ਗਲ ਪੈ ਗਿਆ ਉਹਦੇ।
ਜਿਹਨਾਂ ਤੇ ਹਮਲਾ ਹੋਇਆ, ਉਹਨਾਂ ਦੀ ਕੁੱਟਮਾਰ ਹੋਈ ਇਹਨਾਂ ਦੀ?
ਉਹਨਾਂ ਜਿਹਦੇ ਹਮਲਾ ਹੋਇਆ, ਉਹਨਾਂ ਕੁੱਟ ਮਾਰ ਕੀਤੀ। ਤੇ ਹਾਂ, ਮੇਰੇ ਭਰਾ ਆ ਦਲੇਰਾ ਦਰਸ਼ਨ, ਉਹਦੇ ਸਿਰ 'ਚ ਨਾ ਰਾੜ ਮਾਰੀ, ਪਤਾ ਨਹੀਂ ਢਿੱਡ 'ਚ ਲੱਤਾਂ ਮਾਰਦੇ ਰਹੇ। ਆਪਸ ਵਿੱਚ ਸੁਰਤ ਨਹੀਂ ਹੈਗੀ ਸਾਨੂੰ, ਇੱਕ ਦੂਜੇ ਨੂੰ ਫੜਦੇ ਫੜਾ ਦਿਆ।
ਦਾ ਨਾਮ ਜਿਹਦਾ?
ਹਾਂ, ਦਰਸ਼ਨ ਸੀ ਉਹਦਾ ਨਾਂ। ਇਹ ਨਹੀਂ ਸਾਨੂੰ ਪਤਾ ਵੀ ਇਹਨਾਂ ਨੇ ਉਹਨੇ ਢਿੱਡ 'ਚ ਲੱਤਾਂ ਮਾਰੀਆਂ ਕਿ ਰਾੜ ਮਾਰੀ, ਉਹਦੀ ਮੌਤ ਹੋ ਗਈ। ਤੇ ਅਸੀਂ ਉਹ ਜਾਂਦੇ ਜਾਂਦੇ ਅਸੀਂ ਉੱਥੇ ਸਿਵਲ ਦੇ ਵਿੱਚ।
ਹੋਰ ਕਾਰਵਾਈ ਦੀ ਕੀ ਹੋਣੀ ਚਾਹੀਦੀ ਕਾਰਵਾਈ?
ਇਹਦੀ ਕਾਰਵਾਈ ਹੋਣੀ ਚਾਹੀਦੀ। ਜੇ ਸਾਡਾ ਨਹੀਂ ਦਿਸਦਾ, ਇਹ ਦਿਸਣੇ ਨਹੀਂ ਚਾਹੀਦੇ, ਇਹ ਵੀ ਵਿੱਚ ਜੇਲ੍ਹ ਦੇ ਹੋਣੇ ਚਾਹੀਦੇ।
ਮੇਰਾ ਨਾਮ ਅਮਨ ਹੈ, ਮੈਂ ਪਿੰਡ ਫੱਤੂ ਵਾਲੇ ਤੇ ਰਹਿਣ ਵਾਲੀ ਹਾਂ।
ਹਾਂਜੀ, ਹਾਂਜੀ।
ਸਾਡੇ ਬੱਚੇ ਜਾ ਰਹੇ ਸੀ, ਇਹਨਾਂ ਨੇ ਮੋਟਰਸਾਈਕਲ ਮਾਰਿਆ ਤੇ ਇਹ ਗਲ ਪੈ ਗਏ ਨੇ ਮੁੰਡੇ ਉੱਥੇ, ਸੋਨੀ ਤੇ ਲੱਕੀ, ਇਹ ਗਲ ਪੈ ਗਏ ਨੇ ਆ ਕੇ। ਤੇ ਸਾਨੂੰ ਮੁੰਡਿਆਂ ਨੇ ਕਿਹਾ, ਸਾਡੇ ਮੁੰਡਿਆਂ ਦੇ ਉੱਥੇ ਗਲ ਪੈ ਗਏ ਆ, ਅਸੀਂ ਛੁਡਾਉਣ ਗਏ ਆ ਤੇ ਇਹ ਸਾਡੇ ਵੀ ਗਲ ਪੈ ਗਏ ਨੇ ਨਾ, ਸਾਡੇ ਨਾਲ ਵੀ ਕੁੱਟਮਾਰ ਕੀਤੀ, ਬਹੁਤ ਸੱਟਾਂ ਲਾਈਆਂ। ਮੇਰੇ ਦੋਹਤਰੇ ਨੂੰ ਵੀ ਸੱਟ ਲੱਗੀ ਹੋਈ ਤੇ ਮੇਰਾ ਜੇਠ 45 ਸਾਲ ਦੀ ਉਹਦੀ ਉਮਰ, ਦਰਸ਼ਨ ਉਹਦਾ ਨਾਂ ਸੀ। ਤੇ ਇਹਨਾਂ ਨੇ ਸਾਨੂੰ ਉੱਥੇ ਉਹਦੇ ਵੀ ਸੱਟਾਂ ਸੁੱਟਾਂ ਲਾਤੀਆਂ ਸਿਰ ਵਿੱਚ, ਇੱਟਾਂ ਉੱਟਾਂ ਰਾੜਾਂ ਰੂੜਾਂ ਮਾਰਦੇ ਰਹੇ ਨੇ। ਤੇ ਅਸੀਂ ਹਸਪੀਟਲ ਲੈ ਕੇ ਚੱਲੇ, ਇਹਨਾਂ ਸਾਨੂੰ ਅੱਗੋਂ ਘੇਰ ਲਿਆ, ਹਸਪੀਟਲ ਜਾਣ ਨਹੀਂ ਦਿੱਤਾ ਤੇ ਉਹਨਾਂ ਦੀ ਡੈਥ ਹੋ ਗਈ ਹੈ। ਤੇ ਸਾਨੂੰ ਇਨਸਾਫ ਚਾਹੀਦਾ, ਇਹਨਾਂ ਨੂੰ ਅਸੀਂ ਸਜ਼ਾ ਕਰਾਣੀ ਹੈ ਬਸ।
ਇਹ ਜ਼ਖਮੀ ਕਿੰਨੇ ਹੋਏ ਨੇ?
ਜ਼ਖਮੀ ਇੱਕ ਵੀਜ਼ਾ ਤੇ ਵੰਸ਼ ਮੇਰਾ ਮੁੰਡਾ, ਅਮਨ ਮੇਰਾ ਨਾਂ ਹੈ, ਤੇ ਉਹ ਜਿਹੜਾ ਮੇਰਾ ਦਿਓ ਜੇਠ ਹੈ, ਉਹਦਾ ਇੱਕ ਮੇਰੇ ਨਨਾਣ ਦੇ ਸੱਟ ਲੱਗੀ ਏ, ਆਸ਼ਾ ਉਹਨਾਂ ਦਾ ਨਾਂ।
ਜ਼ਖਮੀ ਹੋਏ ਨੇ?
ਹਾਂਜੀ ਹਾਂਜੀ, ਛਡਾਉਣ ਦੇ ਚੱਕਰ 'ਚ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਸੱਟਾਂ ਲਾਈਆਂ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਇਹ ਮੰਗ ਹੈ ਵੀ ਅਸੀਂ ਇਹਨਾਂ ਨੂੰ ਸਜ਼ਾ ਕਰਾਉਣੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ।
ਜੀ, ਫੱਤੂਵਾਲਾ ਪਿੰਡ ਥਾਣਾ ਕੁਲਗੜੀ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸਾਡੇ। 17 ਅਕਤੂਬਰ ਸ਼ਾਮ ਨੂੰ ਫੱਤੂਵਾਲਾ ਪਿੰਡ 'ਚ ਇੱਕ ਲੜਾਈ ਹੋਈ ਸੀ, ਜਿਸ ਵਿੱਚ ਛੋਟੀ ਉਮਰ ਦੇ ਮੁੰਡੇ, ਤਕਰੀਬਨ 18-19 ਸਾਲ ਦੇ ਮੁੰਡੇ, ਦੋ ਗਰੁੱਪ ਆਪਸ 'ਚ ਲੜੇ ਸੀ ਕਿਸੇ ਆਪਸ 'ਚ ਰੰਜਿਸ਼ ਕਰਕੇ। ਉਸ ਲੜਾਈ ਨੂੰ ਬਚਾਉਂਦਿਆਂ ਜਿਵੇਂ ਹੋਰ ਬੰਦੇ ਉਸ ਦੇ ਵਿੱਚ ਇਨਵੋਲਵ ਹੋਏ ਤਾਂ ਇਹਨਾਂ ਵਿੱਚੋਂ ਇੱਕ ਦਰਸ਼ਨ ਸਿੰਘ ਉਰਫ ਦਲੇਰ ਨਾਮ ਦੇ ਵਿਅਕਤੀ, ਉਹਦੇ ਸੱਟ ਲੱਗ ਗਈ ਲੜਾਈ 'ਚ। ਉਹਦੇ ਸਿਰ 'ਚ ਇੱਟ ਵੱਜ ਗਈ ਤਾਂ ਸੱਟ ਲੱਗ ਗਈ, ਜਿਸ ਕਰਕੇ ਉਹਨੂੰ ਮਮਦੋਟ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਤੇ ਇਲਾਜ ਹੋਣ ਤੋਂ ਬਾਅਦ ਜਦੋਂ ਉਸ ਨੂੰ ਬਾਗੀ ਹਸਪੀਟਲ ਲੈ ਕੇ ਜਾ ਰਹੇ ਸੀ ਕੱਲ 18 ਅਕਤੂਬਰ ਸ਼ਾਮ ਨੂੰ, ਤਾਂ ਉਸ ਦੀ ਰਾਹ 'ਚ ਮੌਤ ਹੋ ਗਈ ਅਚਾਨਕ। ਸੋ ਇਹਦੀ ਪੋਸਟਮਾਰਟਮ ਰਿਪੋਰਟ ਹਜੇ ਅਵੇਟਡ ਹੈ। ਜਦੋਂ ਹੀ ਇਹਦੀ ਪੋਸਟਮਾਰਟਮ ਰਿਪੋਰਟ ਆਏਗੀ, ਉਸ ਵਿੱਚੋਂ ਇਹ ਗੱਲ ਕਲੀਅਰ ਹੋਏਗੀ ਕਿ ਜਿਹੜੀ ਆ ਮੌਤ ਹੋਈ ਹੈ ਉਹ ਸਿਰ ਦੀ ਸੱਟ ਕਰਕੇ ਹੋਈ ਹੈ ਜਾਂ ਕੋਈ ਹੋਰ ਕਾਰਨ ਕਰਕੇ ਅਚਾਨਕ ਮੌਤ ਹੋਈ ਹੈ। ਜਦੋਂ ਪੋਸਟਮਾਰਟਮ ਰਿਪੋਰਟ ਸਾਡੇ ਸਾਹਮਣੇ ਆ ਜਾਏਗੀ, ਅਸੀਂ ਬਣਦੀ ਕਾਰਵਾਈ ਕਰਾਂਗੇ।
ਇਹ ਕੀ ਹੋਇਆ? ਇਹ ਮੇਰਾ ਭਤੀਜਾ ਤੇ ਮੇਰਾ ਦੋਹਤਾ ਗਏ ਲੀੜੇ ਖਰੀਦਣ। ਲੀੜੇ ਲੈਣ ਗਏ ਤੇ ਆ ਕੇ ਬਲਵਿੰਦਰ ਦੀ ਦੁਕਾਨ ਤੇ ਖਲੋ ਗਏ ਤੇ ਉਹਨਾਂ ਲਿਆ ਕੇ ਵਿੱਚ ਮੋਟਰਸਾਈਕਲ ਮਾਰਿਆ। ਮੋਟਰਸਾਈਕਲ ਮਾਰਿਆ ਤੇ ਇਹਨਾਂ ਸਾਨੂੰ ਫੋਨ ਕੀਤਾ ਵੀ ਸਾਡੇ ਗਲ ਪੈਂਦੇ ਨੇ ਤੇ ਇਹ ਉਰਾ ਆਇਆ ਜੀ। ਹੈਂ, ਅਸੀਂ ਗਈਆਂ, ਮੇਰੀ ਨਨਾਣ ਗਈ, ਮੇਰੀ ਭਰਜਾਈ ਗਈ, ਮੈਂ ਗਈ, ਮੇਰੀ ਕੁੜੀ ਗਈ, ਮੇਰਾ ਮੁੰਡਾ ਗਿਆ, ਚਾਰੇ ਜਣੇ ਗਏ। ਤੇ ਇਹਨਾਂ ਸਾਡੇ ਇੱਟਾਂ ਦੀ ਛੂਟ ਕਰਤੀ, ਲੜਾਈ ਕਰਤੀ। ਇਹ ਅੱਗੋਂ ਖੜੇ ਸੀ ਮੌਕਾ ਬਣਾ ਕੇ।
ਮਾਤਾ ਜੀ, ਕਾਰਨ ਕੀ ਬਣੇ ਨੇ ਲੜਾਈ?
ਕਾਰਨ ਬੱਚੇ ਗਏ ਨੇ ਇਹਨਾਂ ਦੇ ਵਿੱਚ ਮੋਟਰਸਾਈਕਲ।
ਕੋਈ ਪੁਰਾਣੀ ਰੰਜਿਸ਼ ਸੀ?
ਨਾ, ਕੁਛ ਨਹੀਂ, ਪੁਰਾਣੀ ਦਾ ਨਹੀਂ ਸੀ, ਉਹ ਨਹੀਂ ਸਾਨੂੰ ਪਤਾ ਵੀ ਕੀ ਇਹਨਾਂ ਖੌਰ ਕੱਢੀ ਸਾਡੇ ਨਾਲ, ਇਹ ਨਹੀਂ ਸਾਨੂੰ ਇਸ ਗੱਲ ਦਾ ਪਤਾ।
ਝਗੜਾ ਵੀ ਹੋਇਆ ਸੀ ਪਹਿਲਾਂ?
ਪਹਿਲਾਂ ਕੋਈ ਝਗੜਾ ਨਹੀਂ ਹੋਇਆ ਸੀ।
ਅੱਛਾ, ਇਹਨਾਂ ਨੇ ਘੇਰ ਕੇ ਕੁੱਟਮਾਰ ਕੀਤੀ?
ਹਾਂ, ਇਹਨਾਂ ਘੇਰ ਕੇ ਕੁੱਟਮਾਰ ਕੀਤੀ ਤੇ ਅਸੀਂ ਆਖਿਆ ਵੀ ਚੱਲ ਰਾਜੀਨਾਮਾ ਇਹਨਾਂ ਬੱਚਿਆਂ ਦਾ ਕਰਾਉਣ ਵੀ ਅਸੀਂ ਘਰੇ ਬਹਿ ਕੇ ਸਮਝਾ ਲਾਂਗੇ ਜੇ ਇਹਨਾਂ 'ਚ ਗਲਤੀ ਹੋਈ ਤਾਂ। ਇਹਨਾਂ ਸਾਡੇ ਘਰੇ ਨਹੀਂ ਗੱਲ ਪਹੁੰਚਾਈ ਵੀ ਆਹ ਗਲਤੀ ਤੇ ਇਸ ਗਲਤੀ ਤੋਂ ਅਸੀਂ ਰੋਕਣੇ।
ਕੀ ਗਲਤੀ ਸੀਗੀ ਮਾਤਾ ਜੀ?
ਪਤਾ ਨਹੀਂ, ਗਲਤੀ ਦਾ ਸਾਨੂੰ ਵੀ ਨਹੀਂ ਪਤਾ। ਸਾਨੂੰ ਤਾਂ ਘਰੇ ਬੈਠੇ ਨੇ ਫੋਨ ਕੀਤਾ ਮੁੰਡਿਆਂ ਨੇ ਵੀ ਸਾਡੇ ਨਾਲ ਲੜਦੇ ਨੇ, ਸਾਡੇ ਨਾਲ ਘੋਲਦੇ ਨੇ ਪਏ ਤੇ ਆ ਜਾਓ। ਅਸੀਂ ਗਈਆਂ ਚਾਰ ਪੰਜ।
ਛਡਾਉਣ ਗਏ ਸੀਗੇ ਜਿਹੜੇ?
ਅਸੀਂ ਛਡਾਉਣ ਗਏ ਸਾਂ। ਅਸੀਂ ਆ ਚੱਲ ਸਾਡੇ ਬੱਚਾ ਚਾਹੇ, ਅਸੀਂ ਆਪ ਕੁੱਟ ਮਾਰ ਕੇ ਇਹਨਾਂ ਨੂੰ ਲੈ ਆਵਾਂਗੇ ਘਰੇ। ਤੇ ਉਹ ਅੱਗੋਂ ਸਾਡੇ ਮੇਰੇ ਮੁੰਡੇ ਨੂੰ ਕੁੱਟਣ ਮਾਰਨ ਲੱਗ ਪਏ, ਵੱਡੇ ਨੂੰ, ਵਿਜੇ ਨੂੰ, ਗਲ ਪੈ ਗਿਆ ਉਹਦੇ।
ਜਿਹਨਾਂ ਤੇ ਹਮਲਾ ਹੋਇਆ, ਉਹਨਾਂ ਦੀ ਕੁੱਟਮਾਰ ਹੋਈ ਇਹਨਾਂ ਦੀ?
ਉਹਨਾਂ ਜਿਹਦੇ ਹਮਲਾ ਹੋਇਆ, ਉਹਨਾਂ ਕੁੱਟ ਮਾਰ ਕੀਤੀ। ਤੇ ਹਾਂ, ਮੇਰੇ ਭਰਾ ਆ ਦਲੇਰਾ ਦਰਸ਼ਨ, ਉਹਦੇ ਸਿਰ 'ਚ ਨਾ ਰਾੜ ਮਾਰੀ, ਪਤਾ ਨਹੀਂ ਢਿੱਡ 'ਚ ਲੱਤਾਂ ਮਾਰਦੇ ਰਹੇ।
ਡੈਥ ਹੋਈ?
ਆਪਸ ਵਿੱਚ ਸੁਰਤ ਨਹੀਂ ਹੈਗੀ ਸਾਨੂੰ, ਇੱਕ ਦੂਜੇ ਨੂੰ ਫੜਦੇ ਫੜਾ ਦਿਆ।
ਦਾ ਨਾਮ ਜਿਹਦਾ?
ਹਾਂ, ਦਰਸ਼ਨ ਸੀ ਉਹਦਾ ਨਾਂ। ਇਹ ਨਹੀਂ ਸਾਨੂੰ ਪਤਾ ਵੀ ਇਹਨਾਂ ਨੇ ਉਹਨੇ ਢਿੱਡ 'ਚ ਲੱਤਾਂ ਮਾਰੀਆਂ ਕਿ ਰਾੜ ਮਾਰੀ, ਉਹਦੀ ਮੌਤ ਹੋ ਗਈ। ਤੇ ਅਸੀਂ ਉਹ ਜਾਂਦੇ ਜਾਂਦੇ ਅਸੀਂ ਉੱਥੇ ਸਿਵਲ ਦੇ ਵਿੱਚ।
ਹੋਰ ਕਾਰਵਾਈ ਦੀ ਕੀ ਹੋਣੀ ਚਾਹੀਦੀ ਕਾਰਵਾਈ?
ਇਹਦੀ ਕਾਰਵਾਈ ਹੋਣੀ ਚਾਹੀਦੀ। ਜੇ ਸਾਡਾ ਨਹੀਂ ਦਿਸਦਾ, ਇਹ ਦਿਸਣੇ ਨਹੀਂ ਚਾਹੀਦੇ, ਇਹ ਵੀ ਵਿੱਚ ਜੇਲ੍ਹ ਦੇ ਹੋਣੇ ਚਾਹੀਦੇ।
ਮੇਰਾ ਨਾਮ ਅਮਨ ਹੈ, ਮੈਂ ਪਿੰਡ ਫੱਤੂ ਵਾਲੇ ਤੇ ਰਹਿਣ ਵਾਲੀ ਹਾਂ।
ਹਾਂਜੀ ਹਾਂਜੀ।
ਸਾਡੇ ਬੱਚੇ ਜਾ ਰਹੇ ਸੀ, ਇਹਨਾਂ ਨੇ ਮੋਟਰਸਾਈਕਲ ਮਾਰਿਆ ਤੇ ਇਹ ਗਲ ਪੈ ਗਏ ਨੇ ਮੁੰਡੇ ਉੱਥੇ, ਸੋਨੀ ਤੇ ਲੱਕੀ, ਇਹ ਗਲ ਪੈ ਗਏ ਨੇ ਆ ਕੇ। ਤੇ ਸਾਨੂੰ ਮੁੰਡਿਆਂ ਨੇ ਕਿਹਾ ਸਾਡੇ ਮੁੰਡਿਆਂ ਦੇ ਉੱਥੇ ਗਲ ਪੈ ਗਏ ਆ, ਅਸੀਂ ਛਡਾਉਣ ਗਏ ਆ ਤੇ ਇਹ ਸਾਡੇ ਵੀ ਗਲ ਪੈ ਗਏ ਨੇ ਨਾ, ਸਾਡੇ ਨਾਲ ਵੀ ਕੁੱਟਮਾਰ ਕੀਤੀ, ਬਹੁਤ ਸੱਟਾਂ ਲਾਈਆਂ। ਮੇਰੇ ਦੋਹਤਰੇ ਨੂੰ ਵੀ ਸੱਟ ਲੱਗੀ ਹੋਈ ਤੇ ਮੇਰਾ ਜੇਠ 45 ਸਾਲ ਦੀ ਉਹਦੀ ਉਮਰ, ਦਰਸ਼ਨ ਉਹਦਾ ਨਾਂ ਸੀ। ਤੇ ਇਹਨਾਂ ਨੇ ਸਾਨੂੰ ਉੱਥੇ ਉਹਦੇ ਵੀ ਸੱਟਾਂ ਸੁੱਟਾਂ ਲਾਤੀਆਂ, ਸਿਰ ਵਿੱਚ ਇੱਟਾਂ ਉੱਟਾਂ ਰਾੜਾ ਰੂੜਾ ਮਾਰਦੇ ਰਹੇ ਨੇ। ਤੇ ਅਸੀਂ ਹਸਪੀਟਲ ਲੈ ਕੇ ਚੱਲੇ, ਇਹਨਾਂ ਸਾਨੂੰ ਅੱਗੋਂ ਘੇਰ ਲਿਆ, ਹਸਪੀਟਲ ਜਾਣ ਨਹੀਂ ਦਿੱਤਾ ਤੇ ਉਹਨਾਂ ਦੀ ਡੈਥ ਹੋ ਗਈ ਹੈ। ਤੇ ਸਾਨੂੰ ਇਨਸਾਫ ਚਾਹੀਦਾ, ਇਹਨਾਂ ਨੂੰ ਅਸੀਂ ਸਜ਼ਾ ਕਰਾਣੀ ਹੈ ਬਸ।
ਇਹ ਜ਼ਖਮੀ ਕਿੰਨੇ ਹੋਏ ਨੇ?
ਜ਼ਖਮੀ ਇੱਕ ਵੀਜ਼ਾ ਤੇ ਵੰਸ਼ ਮੇਰਾ ਮੁੰਡਾ, ਅਮਨ ਮੇਰਾ ਨਾਂ ਹੈ, ਤੇ ਉਹ ਜਿਹੜਾ ਮੇਰਾ ਦਿਓ ਜੇਠ ਹੈ ਉਹਦਾ, ਇੱਕ ਮੇਰੇ ਨਨਾਣ ਦੇ ਸੱਟ ਲੱਗੀ ਹੈ, ਆਸ਼ਾ ਉਹਨਾਂ ਦਾ ਨਾਂ।
ਇਹ ਛਡਾਉਣ ਤੇ ਸਾਰੇ ਜ਼ਖਮੀ ਹੋਏ ਨੇ?
ਹਾਂਜੀ ਹਾਂਜੀ, ਛਡਾਉਣ ਦੇ ਚੱਕਰ 'ਚ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਸੱਟਾਂ ਲਾਈਆਂ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਇਹ ਮੰਗ ਹੈ ਵੀ ਅਸੀਂ ਇਹਨਾਂ ਨੂੰ ਸਜ਼ਾ ਕਰਾਉਣੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ।
ਜੀ, ਫੱਤੂਵਾਲਾ ਪਿੰਡ ਥਾਣਾ ਕੁਲਗੜੀ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸਾਡੇ। 17 ਅਕਤੂਬਰ ਸ਼ਾਮ ਨੂੰ ਫੱਤੂਵਾਲਾ ਪਿੰਡ 'ਚ ਇੱਕ ਲੜਾਈ ਹੋਈ ਸੀ, ਜਿਸ ਵਿੱਚ ਛੋਟੀ ਉਮਰ ਦੇ ਮੁੰਡੇ, ਤਕਰੀਬਨ 18-19 ਸਾਲ ਦੇ ਮੁੰਡੇ, ਦੋ ਗਰੁੱਪ ਆਪਸ 'ਚ ਲੜੇ ਸੀ ਕਿਸੇ ਆਪਸ 'ਚ ਰੰਜਿਸ਼ ਕਰਕੇ। ਉਸ ਲੜਾਈ ਨੂੰ ਬਚਾਉਂਦਿਆਂ ਜਿਵੇਂ ਹੋਰ ਬੰਦੇ ਉਸ ਦੇ ਵਿੱਚ ਇਨਵੋਲਵ ਹੋਏ ਤਾਂ ਇਹਨਾਂ ਵਿੱਚੋਂ ਇੱਕ ਦਰਸ਼ਨ ਸਿੰਘ ਉਰਫ ਦਲੇਰ ਨਾਮ ਦੇ ਵਿਅਕਤੀ, ਉਹਦੇ ਸੱਟ ਲੱਗ ਗਈ ਲੜਾਈ 'ਚ। ਉਹਦੇ ਸਿਰ 'ਚ ਇੱਟ ਵੱਜ ਗਈ ਤਾਂ ਸੱਟ ਲੱਗ ਗਈ, ਜਿਸ ਕਰਕੇ ਉਹਨੂੰ ਮਮਦੋਟ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਤੇ ਇਲਾਜ ਹੋਣ ਤੋਂ ਬਾਅਦ ਜਦੋਂ ਉਸ ਨੂੰ ਬਾਗੀ ਹਸਪੀਟਲ ਲੈ ਕੇ ਜਾ ਰਹੇ ਸੀ ਕੱਲ 18 ਅਕਤੂਬਰ ਸ਼ਾਮ ਨੂੰ, ਤਾਂ ਉਸ ਦੀ ਰਾਹ 'ਚ ਮੌਤ ਹੋ ਗਈ ਅਚਾਨਕ। ਸੋ ਇਹਦੀ ਪੋਸਟਮਾਰਟਮ ਰਿਪੋਰਟ ਹਜੇ ਅਵੇਟਡ ਹੈ। ਜਦੋਂ ਹੀ ਇਹਦੀ ਪੋਸਟਮਾਰਟਮ ਰਿਪੋਰਟ ਆਏਗੀ, ਉਸ ਵਿੱਚੋਂ ਇਹ ਗੱਲ ਕਲੀਅਰ ਹੋਏਗੀ ਕਿ ਜਿਹੜੀ ਆ ਮੌਤ ਹੋਈ ਹੈ ਉਹ ਸਿਰ ਦੀ ਸੱਟ ਕਰਕੇ ਹੋਈ ਹੈ ਜਾਂ ਕੋਈ ਹੋਰ ਕਾਰਨ ਕਰਕੇ ਅਚਾਨਕ ਮੌਤ ਹੋਈ ਹੈ। ਜਦੋਂ ਪੋਸਟਮਾਰਟਮ ਰਿਪੋਰਟ ਸਾਡੇ ਸਾਹਮਣੇ ਆ ਜਾਏਗੀ, ਅਸੀਂ ਬਣਦੀ ਕਾਰਵਾਈ ਕਰਾਂਗੇ।